ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਵਿਸਾਖੀ ਵਾਲੇ ਦਿਨ ਅਜਿਹੀ ਕਿਹੜੀ ਚੀਜ਼ ਅਸੀਂ ਆਪਣੇ ਪਰਸ ਦੇ ਵਿੱਚ ਰੱਖੀਏ ਤਾਂ ਜੋ ਪਾਤਸ਼ਾਹ ਜੀ ਦੀਆਂ ਮਿਹਰਾਂ ਬਰਕਤਾਂ ਵਰਸਦੀਆਂ ਰਹਿਣ, ਮਾਇਆ ਦੇ ਭੰਡਾਰੇ ਭਰਪੂਰ ਹੋ ਜਾਣ। ਵਿਸਾਖੀ ਦੇ ਸਬੰਧ ਦੇ ਵਿੱਚ ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ ਕਿ ਆਪਣੇ ਘਰ ਦੇ ਵਿੱਚ ਇੱਕ ਇਹ ਚੀਜ਼ ਲੈ ਆਓ, ਫਿਰ ਤੁਹਾਨੂੰ ਸਾਰਾ ਸਾਲ ਮਾਇਆ ਦੀ ਕਮੀ ਨਹੀਂ ਹੋਵੇਗੀ। ਕਿ ਤੁਸੀਂ ਆਪਣੇ ਪਰਸ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਰੱਖ ਲਓ ਤਾਂ ਤੁਹਾਡੇ ਘਰ ਮਾਇਆ ਦੇ ਵਿੱਚ ਬਹੁਤ ਵਾਧਾ ਹੋ ਜਾਵੇਗਾ। ਅਜਿਹੀਆਂ ਇੱਕ ਨਹੀਂ, ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ ਅਸੀਂ। ਅੱਜ ਦੀ ਵੀਡੀਓ ਸਾਡੀ ਇਸੇ ਵਿਸ਼ੇ ਤੇ ਹੈ। ਬਹੁਤ ਸਾਰੇ ਲੋਕ ਅਜਿਹੇ ਕਹਿ ਦਿੰਦੇ ਹਨ ਕਿ ਤੁਸੀਂ ਬਾਣੀ ਦੀ ਇਹ ਪੰਕਤੀ ਲਿਖ ਕੇ ਆਪਣੇ ਪਰਸ ਦੇ ਵਿੱਚ ਰੱਖ ਲਓ, ਪਰ ਇਹ ਚੀਜ਼ ਬਿਲਕੁਲ ਗਲਤ ਹੈ। ਪਹਿਲੀ ਗੱਲ ਤਾਂ ਗੁਰੂ ਸਾਹਿਬਾਂ ਨੇ ਦਰਗਾਹੀ ਬਾਣੀ ਰਚੀ ਮਨੁੱਖੀ ਜੀਵਨ ਨੂੰ ਸੁਧਾਰਨ ਦੇ ਵਾਸਤੇ, ਮਨੁੱਖ ਨੂੰ ਦੇਵਤਾ ਬਣਾਉਣ ਦੇ ਵਾਸਤੇ ਬਾਣੀ ਰਚੀ ਗਈ ਹੈ। ਜਿਹੜੇ ਵੀ ਗੁਰੂ ਸਾਹਿਬਾਂ ਦੀ ਬਾਣੀ ਪੜ੍ਹਦੇ ਹਨ, ਪੜ੍ਹ ਕੇ ਹਿਰਦੇ ਦੇ ਵਿੱਚ ਵਸਾਉਂਦੇ ਹਨ, ਉਹ ਸਿੱਧਾ ਸੱਚਖੰਡ ਦਰਗਾਹ ਨੂੰ ਪਹੁੰਚ ਜਾਂਦੇ ਹਨ। ਸੋ ਬਾਣੀ ਮਨਾਂ ਦੇ ਵਿੱਚ ਵਸਾਉਣ ਦੇ ਲਈ ਹੁੰਦੀ ਹੈ, ਹਿਰਦਿਆਂ ਦੇ ਵਿੱਚ ਵਸਾਉਣ ਲਈ ਹੁੰਦੀ ਹੈ, ਬਾਣੀ ਪੜ੍ਹ ਕੇ ਅਮਲ ਕਰਨ ਦੇ ਲਈ ਹੁੰਦੀ ਹੈ। ਇਹਨਾਂ ਦੀਆਂ ਪੰਕਤੀਆਂ ਲਿਖ ਕੇ ਪਰਸ ਦੇ ਵਿੱਚ ਪਾਉਣਾ ਸਹੀ ਨਹੀਂ ਹੈ। ਸਾਧ ਸੰਗਤ ਜੀ, ਇੱਕ ਵਾਰ ਬਾਬਾ ਈਸ਼ਰ ਸਿੰਘ ਜੀ ਕਿਸੇ ਨਗਰ ਦੇ ਵਿੱਚ ਦੀਵਾਨ ਲਗਾਉਣ ਦੇ ਲਈ ਗਏ। ਅਖੀਰਲੇ ਦੀਵਾਨ ਵਾਲੇ ਦਿਨ ਜਦੋਂ ਬਾਬਾ ਜੀ ਵਾਪਸ ਨਾਨਕਸਰ ਵੱਲ ਨੂੰ ਜਾਣ ਲੱਗੇ ਤਾਂ ਇੱਕ ਮਾਤਾ ਨੇ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਬਿਲਕੁਲ ਦਸ ਕੁ ਮੀਲ ਦੀ ਦੂਰੀ ਤੇ ਹੀ ਸਾਡਾ ਘਰ ਹੈ, ਆਪ ਜੀ ਕਿਰਪਾ ਕਰਕੇ ਸਾਡੇ ਘਰ ਚਰਨ ਪਾਓ। ਬਾਬਾ ਜੀ ਬਚਨ ਕਰਨ ਲੱਗੇ, ਨਹੀਂ ਮਾਤਾ, ਸਾਡਾ ਨਿਤਨੇਮ ਦਾ ਸਮਾਂ ਹੋ ਗਿਆ ਹੈ। ਪਰ ਉਸ ਮਾਤਾ ਨੇ ਬਹੁਤ ਬੇਨਤੀਆਂ ਕੀਤੀਆਂ, ਅਰਜ਼ੋਈਆਂ ਕੀਤੀਆਂ ਕਿ ਬਾਬਾ ਜੀ, ਸਾਡੇ ਘਰੇ ਪਤਾ ਨਹੀਂ ਕਿਹੜੇ ਭੂਤ ਪ੍ਰੇਤ ਹਨ, ਸਾਨੂੰ ਤਾਂ ਸਾਰੇ ਪਰਿਵਾਰ ਨੂੰ ਨੀਂਦ ਨਹੀਂ ਆਉਂਦੀ, ਤੁਸੀਂ ਕਿਰਪਾ ਕਰਕੇ ਸਾਡੇ ਘਰ ਇੱਕ ਵਾਰ ਜ਼ਰੂਰ ਚਰਨ ਪਾਓ। ਮਾਤਾ ਦੀ ਭਾਵਨਾ ਨੂੰ ਦੇਖ ਕੇ ਬਾਬਾ ਜੀ ਨੇ ਹਾਂ ਕਰ ਦਿੱਤੀ। ਚਲੋ ਮਾਤਾ ਦੇ ਪਰਿਵਾਰ ਵਾਲੇ ਅੱਗੇ ਅੱਗੇ ਲੱਗ ਗਏ ਤੇ ਬਾਬਾ ਜੀ ਨੂੰ ਆਪਣੇ ਘਰੇ ਲੈ ਗਏ। ਜਦੋਂ ਬਾਬਾ ਜੀ ਉਸ ਘਰ ਦੇ ਅੰਦਰ ਐਂਟਰ ਹੋਏ ਤਾਂ ਇੱਕਦਮ ਹੀ ਬਾਬਾ ਜੀ ਦੀ ਨਿਗਾਹ ਇੱਕ ਕੈਲੰਡਰ ਤੇ ਪਈ। ਉਸ ਕੈਲੰਡਰ ਤੇ ਬਹੁਤ ਮਿੱਟੀ ਜੰਮੀ ਹੋਈ ਸੀ। ਬਾਬਾ ਜੀ ਨੇ ਜਾਂਦਿਆਂ ਹੀ ਉਹ ਕੈਲੰਡਰ ਜਾ ਕੇ ਲਾਹ ਲਿਆ ਅਤੇ ਮਾਤਾ ਨੂੰ ਬਚਨ ਕਰਨ ਲੱਗੇ ਕਿ ਮਾਤਾ, ਆਹ ਮੇਰੇ ਖਸਮ ਦਾ ਸਰੂਪ ਹੈ। ਉਸ ਕੈਲੰਡਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਬਣਿਆ ਹੋਇਆ ਸੀ। ਬਾਬਾ ਜੀ ਨੇ ਆਪਣੇ ਗਲ ਦੇ ਵਿੱਚੋਂ ਪਰਨਾ ਲਾਹ ਕੇ ਉਸ ਸਰੂਪ ਨੂੰ ਸਾਫ਼ ਕਰਦਿਆਂ ਹੋਇਆਂ ਕਿਹਾ, ਮਾਤਾ, ਤੁਸੀਂ ਗੁਰੂ ਸਾਹਿਬਾਂ ਦੇ ਸਰੂਪ ਦਾ ਸਤਿਕਾਰ ਨਹੀਂ ਕਰਦੇ। ਦੇਖੋ ਕਿਤਨੀ ਮਿੱਟੀ ਜੰਮੀ ਹੋਈ ਹੈ, ਤੁਸੀਂ ਸਾਡਾ ਇੱਕ ਬਚਨ ਮੰਨੋ, ਗੁਰੂ ਸਾਹਿਬਾਂ ਦੇ ਸਰੂਪ ਨੂੰ ਜੜਵਾ ਲਓ ਅਤੇ ਇੱਕ ਵੱਖਰੀ ਨਵੀਂ ਮੰਜੀ ਤੇ ਗੁਰੂ ਸਾਹਿਬਾਂ ਦਾ ਆਸਣ ਲਗਾ ਲਓ। ਉੱਥੇ ਗੁਰੂ ਸਾਹਿਬਾਂ ਦਾ ਇਹ ਸਰੂਪ ਰੱਖੋ ਤੇ ਸਾਰਾ ਪਰਿਵਾਰ ਰਲ ਕੇ ਸੇਵਾ ਕਰੋ। ਮਾਤਾ ਨੇ ਸੱਤ ਬਚਨ ਕਿਹਾ ਤੇ ਬਾਬਾ ਜੀ ਨੂੰ ਫਿਰ ਬੇਨਤੀ ਕੀਤੀ, ਬਾਬਾ ਜੀ, ਸਾਡੇ ਸਾਰੇ ਘਰ ਦੇ ਵਿੱਚ ਚਰਨ ਪਾ ਦਿਓ। ਜਦੋਂ ਬਾਬਾ ਜੀ ਅੱਗੇ ਵਧੇ ਤਾਂ ਮਾਤਾ ਇੱਕ ਕਮਰੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਬਾਬਾ ਜੀ, ਇਸ ਕਮਰੇ ਦੇ ਵਿੱਚ ਤਾਂ ਸਾਨੂੰ ਬਹੁਤ ਡਰ ਲੱਗਦਾ ਹੈ, ਕਦੇ ਨੀਂਦ ਨਹੀਂ ਆਉਂਦੀ। ਉਹ ਉਸ ਮਾਤਾ ਦੇ ਲੜਕੇ ਦਾ ਕਮਰਾ ਸੀ। ਜਦੋਂ ਬਾਬਾ ਜੀ ਉਸ ਕਮਰੇ ਦੇ ਵਿੱਚ ਐਂਟਰ ਹੋਏ ਤਾਂ ਮਾਤਾ ਜਲਦੀ ਦੇ ਨਾਲ ਉਸ ਕਮਰੇ ਦੀਆਂ ਕੰਧਾਂ 'ਤੇ ਲੱਗੇ ਲੜਕੀਆਂ ਦੇ ਪੋਸਟਰ ਨੂੰ ਉਤਾਰਨ ਲੱਗ ਗਈ ਅਤੇ ਆਪਣੇ ਲੜਕੇ ਨੂੰ ਬੁਰਾ ਭਲਾ ਕਹਿਣ ਲੱਗ ਗਈ। ਤਾਂ ਬਾਬਾ ਜੀ ਉਸ ਨੂੰ ਸੁਮੱਤ ਬਖਸ਼ਣ ਲੱਗੇ ਕਿ ਮਾਤਾ, ਇੰਜ ਤੁਹਾਨੂੰ ਨੀਂਦ ਕਿਵੇਂ ਆ ਸਕਦੀ ਹੈ? ਇੱਥੇ ਤਾਂ ਤੁਸੀਂ ਭੂਤਨੀਆਂ ਦੀਆਂ ਤਸਵੀਰਾਂ ਲਗਾਈਆਂ ਹੋਈਆਂ ਨੇ। ਜੇ ਤੁਸੀਂ ਸਾਰਾ ਪਰਿਵਾਰ ਸੁੱਖ ਦੀ ਨੀਂਦ ਸੌਣਾ ਚਾਹੁੰਦੇ ਹੋ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਮੰਨ ਕੇ ਸੇਵਾ ਕਰੋ ਅਤੇ ਗੁਰੂ ਸਾਹਿਬਾਂ ਦੀ ਬਾਣੀ ਵੱਧ ਤੋਂ ਵੱਧ ਪੜ੍ਹੋ, ਫਿਰ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਵਰਤੇਗੀ। ਸੋ ਉਸ ਤੋਂ ਉਪਰੰਤ ਉਸ ਪਰਿਵਾਰ ਨੇ ਇਸੇ ਤਰ੍ਹਾਂ ਕੀਤਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਜੜਵਾ ਕੇ ਉਸ ਦੀ ਸੇਵਾ ਕਰਨ ਲੱਗੇ ਅਤੇ ਅਗਲੀ ਵਾਰ ਜਦੋਂ ਦੀਵਾਨ ਸਜੇ ਤਾਂ ਉਸ ਮਾਤਾ ਨੇ ਬਾਬਾ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਕਿਹਾ, ਬਾਬਾ ਜੀ, ਤੁਹਾਡੀ ਮਿਹਰ ਹੋ ਗਈ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਵਰਤਣ ਲੱਗ ਗਈ। ਬਾਬਾ ਜੀ ਨੇ ਉਸ ਮਾਤਾ ਨੂੰ ਬਚਨ ਕੀਤਾ, ਸੁੱਖ ਦਾ ਨਾਮ ਵਿੱਚ ਹੀ ਹੈ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਤਰਾਉ, ਗਣਕਾ ਹੂੰ ਗਤ ਪਾਈ। ਸੋ ਸਾਨੂੰ ਵੀ ਗੁਰੂ ਸਾਹਿਬਾਂ ਤੇ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਸੰਗਤ ਜੀ, ਬਹੁਤ ਸਾਰੇ ਲੋਕ ਅਜਿਹੇ ਹਨ ਜੋ ਗੁਰੂ ਸਾਹਿਬਾਂ ਨੂੰ ਨਹੀਂ ਮੰਨਦੇ, ਤਾਂ ਇਹ ਸਭ ਤੋਂ ਉੱਤਮ ਵਿਚਾਰ ਹੈ, ਕਿਉਂਕਿ ਜਦੋਂ ਆਪਾਂ ਕੋਈ ਬਾਣੀ ਜਾਂ ਗੁਰੂ ਸਾਹਿਬਾਂ ਦੀ ਕੋਈ ਤਸਵੀਰ ਪਰਸ ਦੇ ਵਿੱਚ ਰੱਖ ਲੈਂਦੇ ਹਾਂ, ਜ਼ਿਆਦਾਤਰ ਦੇਖਦੇ ਹਾਂ ਕਿ ਜਿਹੜੇ ਸ਼ਲੋਕ ਨੇ ਜਿਹੜੇ ਉਹ ਪਰਸ ਦੇ ਵਿੱਚ ਆਪਣੀ ਪਿਛਲੀ ਜੇਬ ਦੇ ਵਿੱਚ ਪਾ ਲੈਂਦੇ ਹਨ, ਫਿਰ ਜਦੋਂ ਬੈਠਦੇ ਹਨ ਤਾਂ ਉਹ ਫਿਰ ਤਸਵੀਰ ਜਾਂ ਬਾਣੀ ਦੀਆਂ ਪੰਕਤੀਆਂ ਥੱਲੇ ਆਉਂਦੀਆਂ ਹਨ।
ਜੋ ਕਿ ਬਹੁਤ ਹੀ ਘੋਰ ਬੇਅਦਬੀ ਹੈ। ਇਸ ਦੇ ਲਈ ਆਪਣੇ ਪਰਸ ਦੇ ਵਿੱਚ ਗੁਰਬਾਣੀ ਦੀ ਪੰਕਤੀ ਲਿਖ ਕੇ ਪਾਉਣੀ, ਕੋਈ ਗੁਰੂ ਸਾਹਿਬਾਂ ਦਾ ਸਰੂਪ ਆਪਣੇ ਪਰਸ ਦੇ ਵਿੱਚ ਰੱਖਣਾ ਠੀਕ ਨਹੀਂ ਹੈ। ਦੂਸਰਾ, ਕਈ ਮਾਈਆਂ ਬੀਬੀਆਂ ਇਸ ਤਰ੍ਹਾਂ ਕਰਦੀਆਂ ਹਨ ਕਿ ਆਪਣੇ ਪਰਸ ਦੇ ਵਿੱਚ ਨਿਤਨੇਮ ਦੀਆਂ sukhmani sahib ਜੀ ਦੀ ਪੋਥੀ ਨਾਲ ਰੱਖ ਲੈਂਦੇ ਹਨ। ਇਹ ਬਹੁਤ ਚੰਗੀ ਵਿਚਾਰ ਹੈ ਕਿ ਉਹ ਸੋਚਦੇ ਹਨ ਕਿ ਜਦੋਂ ਅਸੀਂ ਕਿਤੇ ਜਾਣਾ ਹੈ, ਸਾਡੇ ਕੋਲ ਫਰੀ ਸਮਾਂ ਹੋਇਆ ਜੇ ਅਸੀਂ ਪਾਠ ਕਰਾਂਗੇ। ਇਹ ਬਹੁਤ ਚੰਗੀ ਗੱਲ ਹੈ, ਪਰ ਪਰਸ ਦੇ ਵਿੱਚ ਇੱਕ ਪੋਥੀ ਦੇ ਨਾਲ ਕੁਝ ਉਹੋ ਜਿਹਾ ਸਮਾਨ ਨਾ ਰੱਖੋ ਜਿਸ ਦੇ ਨਾਲ ਗੁਰੂ ਸਾਹਿਬਾਂ ਦੀ ਬਾਣੀ ਦੀ ਬੇਅਦਬੀ ਹੋਵੇ। ਜਿਸ ਤਰ੍ਹਾਂ ਕਈ ਲੇਡੀਜ਼ ਮੇਕਅਪ ਨਾਲ ਰੱਖਦੀਆਂ ਹਨ ਜਾਂ ਹੋਰ ਵੀ ਬਹੁਤ ਸਾਰੀਆਂ ਲੇਡੀਜ਼ ਜ਼ਰੂਰਤ ਦਾ ਸਮਾਨ ਜੋ ਕਿ ਪੂਰਾ ਸੁੱਚਾ ਅਤੇ ਪਵਿੱਤਰ ਨਹੀਂ ਮੰਨਿਆ ਜਾਂਦਾ। ਇਸ ਲਈ ਜੇਕਰ ਤੁਸੀਂ ਪੋਥੀ ਸਾਹਿਬ ਨੂੰ ਨਾਲ ਕਿਸੇ ਵੀ ਜਗ੍ਹਾ ਕੈਰੀ ਕਰਨਾ ਚਾਹੁੰਦੇ ਹੋ ਤਾਂ ਉਸਨੂੰ ਇੱਕ ਅਲੱਗ ਕਿੱਟ ਦੇ ਵਿੱਚ ਇੱਕ ਅਲੱਗ ਉਹਦੇ ਲਈ ਬੈਗ ਰੱਖ ਲਿਆ ਜਾਵੇ ਜੋ ਕਿ ਸੁੱਚਾ ਹੋਵੇ, ਕੇਵਲ ਪੋਥੀਆਂ ਲਈ ਹੋਵੇ। ਉਸ ਬੈਗ ਦੇ ਵਿੱਚ ਪੋਥੀ ਸਾਹਿਬ ਨੂੰ ਤੁਸੀਂ ਪਾ ਕੇ ਨਾਲ ਲੈ ਕੇ ਜਾ ਸਕਦੇ ਹੋ। ਬਾਣੀ ਦੀਆਂ ਪੰਕਤੀਆਂ ਜਾਂ ਫਿਰ ਗੁਰੂ ਸਾਹਿਬਾਂ ਦੇ ਸਰੂਪ ਨੂੰ ਪਰਸ ਦੇ ਵਿੱਚ ਬਿਲਕੁਲ ਨਾ ਰੱਖੋ। ਜੇਕਰ ਗੁਰੂ ਸਾਹਿਬਾਂ ਦੇ ਸਰੂਪ ਸਾਨੂੰ ਚੰਗੇ ਲੱਗਦੇ ਹਨ ਤਾਂ ਉਹਨਾਂ ਨੂੰ ਵਧੀਆ ਫਰੇਮ ਕਰਵਾ ਕੇ ਇੱਕ ਵੱਖਰਾ ਆਸਣ ਲਗਾ ਕੇ ਗੁਰੂ ਸਾਹਿਬ ਆਸਣ 'ਤੇ ਪ੍ਰਕਾਸ਼ ਕੀਤੇ ਜਾਣ, ਗੁਰੂ ਸਾਹਿਬਾਂ ਦਾ ਸਰੂਪ ਉੱਥੇ ਰੱਖਿਆ ਜਾਵੇ ਅਤੇ ਸਰੂਪ ਅੱਗੇ ਬੈਠ ਕੇ ਬਾਣੀ ਪੜ੍ਹੀ ਜਾਵੇ, ਗੁਰੂ ਸਾਹਿਬਾਂ ਨੂੰ ਹਾਜ਼ਰ ਮੰਨ ਕੇ ਸੇਵਾ ਕੀਤੀ ਜਾਵੇ ਤਾਂ ਉਸ ਦਾ ਫਲ ਕਈ ਗੁਣਾ ਵੱਧ ਮਿਲਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਦੀ ਬੇਅਦਬੀ ਇਹ ਚੀਜ਼ ਸਾਡੇ ਸਮਝਣ ਵਾਲੀ ਹੈ, ਬੇਹੱਦ ਸਮਝਣ ਵਾਲੀ ਹੈ। ਇਹ ਕੋਈ ਚੀਜ਼ ਬੇਗਾਨੀ ਨਹੀਂ ਕਿ ਆਪਾਂ ਇਸ ਨੂੰ ਸਮਝ ਨਾ ਸਕੀਏ ਜਾਂ ਅਸੀਂ ਇਸ ਨੂੰ ਸਮਝ ਨਾ ਪਾਈਏ। ਬੜੀ ਈਜੀ ਚੀਜ਼ ਹੈ। ਗੁਰਬਾਣੀ ਦਾ ਅਸੀਂ ਜਿੰਨਾ ਸਤਿਕਾਰ ਕਰਾਂਗੇ, ਗੁਰਬਾਣੀ ਨੂੰ ਜਿੰਨਾ ਪਿਆਰ ਕਰਾਂਗੇ ਸੰਗਤ ਜੀ, ਉਹ ਤੋਂ ਕਿਤੇ ਵੱਧ ਸਾਨੂੰ ਸਤਿਕਾਰ ਮਿਲੇਗਾ। ਬਸ ਇਸ ਗੱਲ ਦਾ ਧਿਆਨ ਰੱਖਿਓ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਗੁਟਕਾ ਸਾਹਿਬ ਦੇ ਵਿੱਚ ਦਰਜ ਹੈ, ਚਾਹੇ ਕਿਸੇ ਵੀ ਪੋਥੀ ਦੇ ਵਿੱਚ ਹੈ। ਸੰਗਤ ਜੀ, ਕਦੇ ਵੀ ਉਹਨੂੰ ਇੱਦਾਂ ਨਾ ਕਰਿਓ ਨਾਲ ਗੁਟਕਾ ਸਾਹਿਬ ਲੈ ਕੇ ਜਾਣਾ। ਮੇਰੀਆਂ ਭੈਣਾਂ ਨੇ ਤਾਂ ਕੇਵਲ ਉਹ ਕਿਸੇ ਹੋਰ ਨਿੱਕੇ ਛੋਟੇ ਕਿੱਟ ਪਰਸ ਦੇ ਵਿੱਚ ਪਾ ਕੇ ਉਹਨੂੰ ਵੱਖਰੇ ਤੌਰ 'ਤੇ ਹੀ ਨਾਲ ਲੈ ਕੇ ਜਾਓ। ਛੋਟਾ ਜਿਹਾ ਪਰਸ ਆਮ ਹੀ ਮਿਲ ਜਾਂਦਾ ਹੈ, ਛੋਟਾ ਬੈਗ ਮਿਲ ਜਾਂਦਾ ਹੈ, ਸਤਿਕਾਰ ਦੇ ਨਾਲ ਲੈ ਕੇ ਜਾਓ। ਇਹ ਨਹੀਂ ਕਿ ਉਸ ਪਰਸ ਦੇ ਵਿੱਚ ਹੋਰ ਵੀ ਸਮਾਨ ਹੋਵੇ, ਉੱਥੇ ਗੁਟਕਾ ਸਾਹਿਬ ਪਿਆ ਹੈ, ਇੱਕ ਗੁਰੂ ਦੀ ਨਿਰਾਦਰੀ ਹੈ। ਸੰਗਤ ਜੀ, ਇਸ ਚੀਜ਼ ਨੂੰ ਸਮਝੀਏ ਕਿ ਆਪਾਂ ਕੁਝ ਇਹਨਾਂ ਝਾਂਸਿਆਂ, ਇਹਨਾਂ ਥੋੜ੍ਹੇ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ ਅਤੇ ਕੁਝ ਆਪਾਂ ਆਪਣੀ ਚੀਜ਼ ਦੇ ਵੱਲ ਧਿਆਨ ਦਈਏ।
ਆਪਣੀ ਮਿਹਨਤ ਮੁਸ਼ੱਕਤ ਦੇ ਵੱਲ ਧਿਆਨ ਦਈਏ। ਸੰਗਤ ਜੀ, ਪਾਤਸ਼ਾਹ ਕਹਿੰਦੇ ਹਨ, ਚਰਨ ਕਮਲ ਸੇਵੀ ਰਿੱਧ ਅੰਤਰ। ਸੇਵੀ ਦਾ ਅਰਥ ਹੁੰਦਾ ਧਿਆਉਣਾ। ਪਾਤਸ਼ਾਹ ਕਹਿੰਦੇ ਨੇ ਗੁਰੂ ਨੂੰ ਧਿਆਵੀਂ, ਕਾਹਦੇ ਅੰਦਰ? ਰਿੱਧ ਅੰਦਰ, ਭਾਵ ਹਿਰਦੇ ਰੂਪ ਘਰ ਦੇ ਅੰਦਰ। ਸਤਿਗੁਰ ਨੂੰ ਧਿਆਵੇ ਗੁਰ ਪੂਰੇ ਕੈ ਆਧਾਰ। ਉਹ ਸਤਿਗੁਰ ਦੇ ਨਾਮ ਦਾ ਆਧਾਰ ਬਣਾਵੇ, ਉਹ ਪਾਤਸ਼ਾਹ ਦੇ ਨਾਮ ਦਾ ਆਧਾਰ ਬਣਾਵੀਂ, ਉਹ ਸਤਿਗੁਰ ਦੀ ਕਿਰਪਾ ਦੇ ਫਲਸਫੇ ਦਾ ਆਧਾਰ ਬਣਾਵੀਂ। ਪਾਤਸ਼ਾਹ ਨੇ ਆਪਣੇ ਆਪ ਕਿਰਪਾ ਕਰ ਦੇਣੀ ਹੈ। ਇਹਨਾਂ ਚੀਜ਼ਾਂ ਦੇ ਵਿੱਚੋਂ ਆਪਾਂ ਨਿਕਲੀਏ, ਇਹਨਾਂ ਚੀਜ਼ਾਂ ਦੇ ਵਿੱਚੋਂ ਆਪਾਂ ਹਮੇਸ਼ਾ ਦੂਰ ਰਹੀਏ। ਸਤਿਗੁਰ ਸਾਨੂੰ ਇਹੋ ਜਿਹੀ ਸੁਮੱਤ ਬਖਸ਼ਣ, ਪਾਤਸ਼ਾਹ ਸਾਨੂੰ ਇਹੋ ਜਿਹੀ ਤੁਸ਼ ਬੁੱਧੀ ਦੇਣ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖੀਏ। ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਤੇ ਮਿਹਰ ਕਰਨ। ਸਿਰਫ ਤੇ ਸਿਰਫ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।